ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sath Television. ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਅਹਿਮ ਸ਼ਖਸੀਅਤ ਜੋਗਿੰਦਰ ਸਿੰਘ ਉਗਰਾਹਾਂ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੌਜੂਦ ਨੇ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ। ਦੋਸਤੋ, ਉਗਰਾਹਾਂ ਸਾਹਿਬ ਨਾਲ ਅੱਜ ਅਸੀਂ ਜਿਸ ਮਸਲੇ ਤੇ ਗੱਲ ਕਰ ਰਹੇ ਹਾਂ, ਇਹ ਮਸਲਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜ਼ਿਲ੍ਹਾ ਬਠਿੰਡਾ ਦਾ ਇੱਕ ਪਿੰਡ ਹੈ ਜਿਉਂਦ, ਜਿੱਥੋਂ ਦੀਆਂ ਵੀਡੀਓ ਤੁਸੀਂ ਲਗਾਤਾਰ ਦੇਖ ਰਹੇ ਹੋ। ਜਿਉਂਦ ਪਿੰਡ ਦੀ ਜ਼ਮੀਨ ਆ, ਹਾਈ ਕੋਰਟ ਦਾ ਆਰਡਰ ਆ ਕਿ ਮੁਰੱਬੇਬੰਦੀ ਹੋਣੀ ਚਾਹੀਦੀ ਆ। ਉਗਰਾਹਾਂ ਜਥੇਬੰਦੀ ਇੱਥੇ ਲੋਕਾਂ ਦੀ ਜਿਹੜੀ ਲੜਾਈ ਆ, ਉਸ ਲੜਾਈ ਨੂੰ ਲੜ ਰਹੀ ਹੈ ਕਿ ਆਹ ਆਹ ਗੱਲਾਂ ਨੇ, ਜਦੋਂ ਤੱਕ ਇਹਨਾਂ ਗੱਲਾਂ ਦੇ ਉੱਪਰ ਲੋਕਾਂ ਦੇ ਨਾਲ, ਸਾਡੇ ਨਾਲ ਸਹਿਮਤੀ ਨਹੀਂ ਬਣਦੀ, ਕੋਈ ਪ੍ਰਸ਼ਾਸਨ, ਕੋਈ ਅਧਿਕਾਰੀ ਇੱਥੇ ਮੁਰੱਬੇਬੰਦੀ ਨਹੀਂ ਕਰ ਸਕਦਾ। ਜਿਉਂਦ ਪਿੰਡ ਦੀ ਕਿੰਨੀ ਜ਼ਮੀਨ ਆ, ਜਿਉਂਦ ਪਿੰਡ ਦੀ ਜ਼ਮੀਨ ਦਾ ਇਹ ਮਾਮਲਾ ਕੀ ਹੈ, ਹਿਸਟਰੀ ਕੀ ਹੈ ਇਸ ਜ਼ਮੀਨ ਦੀ, ਤੇ ਅੱਜ ਲੋਕਾਂ ਦੀਆਂ ਮੰਗਾਂ ਕੀ ਨੇ? ਜੇਕਰ ਪ੍ਰਸ਼ਾਸਨ, ਕੋਰਟ ਮੁੜ ਮੁਰੱਬੇਬੰਦੀ ਦੇ ਆਰਡਰ ਦੇ ਰਿਹਾ ਕਿ ਮੁਰੱਬੇਬੰਦੀ ਹੋਣੀ ਚਾਹੀਦੀ ਆ, ਕਿਉਂ ਮੁੜ ਮੁਰੱਬੇਬੰਦੀ ਕੀਤੀ ਜਾ ਰਹੀ ਹੈ? ਇਹਦੇ ਤੇ ਆਪਾਂ ਉਗਰਾਹਾਂ ਸਾਹਿਬ ਨਾਲ ਗੱਲ ਕਰਾਂਗੇ। ਬੜਾ ਇੱਕ ਇਹ ਗੰਭੀਰ ਮਸਲਾ, ਤੁਸੀਂ ਪਿਛਲੇ ਦਿਨੇ ਦੇਖੀ ਵੀ ਹੋਣੀ ਆ, ਕਈ ਜਿਹੜੀ ਵੀਡੀਓ ਨੇ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਨੇ। ਉਹ ਵੀਡੀਓ ਕਿ ਜਦੋਂ ਉੱਥੇ ਡਰੋਨ ਦੇ ਨਾਲ ਮੈਪਿੰਗ ਕਰਨ ਦੇ ਲਈ ਪ੍ਰਸ਼ਾਸਨ ਅੱਗੇ ਵੱਧਦਾ ਤਾਂ ਉਗਰਾਹਾਂ ਜਥੇਬੰਦੀ ਇਸ ਗੱਲ ਦਾ ਵਿਰੋਧ ਕਰਦੀ ਹੈ। ਝੰਡਾ ਸਿੰਘ ਜੇਠੂਕੇ ਜਿਹੜੇ ਆਗੂ ਨੇ ਜਥੇਬੰਦੀ ਦੇ, ਉਹਨਾਂ ਦੀ ਵੀ ਇੱਕ ਜਿਹੜੀ ਵੀਡੀਓ ਸੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਹੋਏ। ਜੀ ਉਗਰਾਹਾਂ ਸਾਹਿਬ ਆਪਣੇ ਨਾਲ ਨੇ, ਤੁਸੀਂ ਨਾਲ ਬਣੇ ਰਹੋ, ਇਸ ਮਸਲੇ ਤੇ ਆਪਾਂ ਜਿਹੜੀ ਹੈਗੀ ਆ ਉਹ ਗੱਲ ਕਰਾਂਗੇ। ਉਗਰਾਹਾਂ ਸਾਹਿਬ, ਜ਼ਿਲ੍ਹਾ ਬਠਿੰਡਾ, ਪਿੰਡ ਹੈ ਜਿਉਂਦ, ਲੰਮੇ ਸਮੇਂ ਤੋਂ ਤੁਸੀਂ ਇਹ ਲੜਾਈ ਆਪਣੇ ਹੱਥ ਦੇ ਵਿੱਚ ਲਈ ਹੋਈ ਹੈ ਕਿ ਪ੍ਰਸ਼ਾਸਨ ਕਹਿ ਰਿਹਾ ਸੀ ਇਸ ਜ਼ਮੀਨ ਦੀ ਮੁਰੱਬੇਬੰਦੀ ਕਰਨੀ ਆ, ਜਥੇਬੰਦੀ ਲੋਕਾਂ ਦੇ ਨਾਲ ਖੜੀ ਹੈ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਪਿੰਡ ਜਿਉਂਦ ਦੀ ਇਹ ਜ਼ਮੀਨ ਹੈ ਕਿੰਨੀ ਤੇ ਇਹ ਮਾਮਲਾ ਕੀ ਹੈ ਪੂਰਾ? ਜੀ।
ਗੁਰਵਿੰਦਰ, ਜਿਹੜਾ ਇਹ ਜਿਉਂਦ ਪਿੰਡ ਦਾ ਮਸਲਾ ਹੈ, ਇਹ ਬਹੁਤ ਹੀ ਪੁਰਾਣਾ ਤੇ ਗੰਭੀਰ ਇਸ਼ੂ ਹੈ। ਇਹ ਪੈਪਸੂ ਮੁਜ਼ਾਹਰਾ ਲਹਿਰ ਵੇਲੇ ਜਿਹੜੀ ਇੱਕ ਮੁਜ਼ਾਹਰਿਆਂ ਨੂੰ ਮਾਲਕੀ ਹੱਕ ਦਿਵਾਉਣ ਦੀ ਜ਼ਗੀਰਦਾਰਾਂ ਦੇ ਖਿਲਾਫ ਇੱਕ ਲਾਲ ਪਾਰਟੀ ਨੇ ਲੜਾਈ ਲੜੀ ਸੀ।
ਜੀ
ਇਹ ਯਾਨੀ ਉਸ ਤੋਂ ਵੀ ਪਹਿਲਾਂ ਦਾ ਮਸਲਾ ਹੈ। ਇਹ ਯਾਨੀ ਐ ਵੀ ਐ ਮੈਂ ਜਾਣਕਾਰੀ ਲਈ ਸੀ ਪਿੰਡ ਦੇ ਵਿੱਚੋਂ ਵੀ ਬਹੁਤ ਸਾਰੀਆਂ ਜ਼ਮੀਨਾਂ ਉਹ ਨੇ ਜਿਨ੍ਹਾਂ ਸੇ ਇਹ ਜਿਉਂਦ ਦੇ ਕਿਸਾਨਾਂ ਦਾ, ਮੁਜ਼ਾਹਰਿਆਂ ਦਾ 1907 ਦਾ ਕਬਜ਼ਾ ਹੈ। ਉਹ ਮਾਲਕ ਕਿਸਾਨ ਨਹੀਂ ਬਣ ਸਕੇ ਵੀ ਅੱਜ ਤੱਕ, ਕਿਉਂਕਿ ਉਹ ਉਹਨਾਂ ਦੀ ਮੁਆਵਜ਼ੇ ਵਗੈਰਾ ਨਹੀਂ ਭਰੇ ਜਾਂ ਕੋਈ ਐ ਕੁਛ ਭਰਿਆ ਨਹੀਂ। ਇਹਨਾਂ ਨੇ ਜ਼ਗੀਰਦਾਰਾਂ ਨੂੰ ਜਿਹੜੀ ਬਟਾਈ ਦੇਣੀ ਪਹਿਲਾਂ ਹੀ ਬੰਦ ਕੀਤੀ ਹੋਈ ਸੀ। ਇਹ ਲਗਭਗ 700 ਏਕੜ ਤੋਂ ਕੁਝ ਪਲੱਸ ਜ਼ਮੀਨ ਦਾ ਮਸਲਾ ਹੈ, ਜਿਹੜੀ ਉਹਨਾਂ ਦੇ ਨਾਂ ਨਹੀਂ ਚੜ੍ਹੀ ਹੋਈ।
ਜੀ
ਉਹ ਸਰਦਾਰ ਨੇ ਜਿਹੜੇ ਉੱਥੇ ਪਿੰਡ ਦੇ ਵਿੱਚ ਜਿਹੜੇ ਵਸਦੇ ਨੇ, ਉਹਨਾਂ ਨਾਲ ਚੰਗੀ ਤਰ੍ਹਾਂ ਵਰਤਦੇ ਨੇ, ਕੋਈ ਉਹਨਾਂ ਦਾ ਵਖਰੇਵਾਂ ਨਹੀਂ। ਕੁਝ ਹਿੱਸਾ ਉਹਨਾਂ ਚੋਂ ਘਰਾਂ ਦੇ ਵਿੱਚੋਂ ਪੜ੍ਹ ਲਿਖ ਕੇ ਵਕੀਲ ਵਕਾਲ ਬਣਿਆ। ਉਹਨਾਂ ਨੇ ਕੇਸ ਚੱਕ ਕੇ ਕਿਉਂਕਿ ਕੋਰਟ ਤਾਂ ਸਿਰਫ ਕਾਗਜ਼ ਦੇਖਦੀ ਹੈ। ਜ਼ਿਆਦਾ ਤਾਂ ਇਹਦਾ ਝੰਡਾ ਸਿੰਘ ਨੂੰ ਤੇ ਸ਼ਿੰਗਾਰਾ ਸਿੰਘ ਮਾਨ ਨੂੰ ਜ਼ਿਆਦਾ ਪਤਾ ਹੈ, ਕਿਉਂਕਿ ਉਹ ਇਹਦੇ ਨਾਲ ਜ਼ਿਆਦਾ ਜੁੜੇ ਹੋਏ ਹੈ। ਡਿਟੇਲ 'ਚ ਤਾਂ ਤੁਹਾਡੇ ਨਾਲ ਉਹੀ ਗੱਲ ਕਰ ਸਕਦੇ ਨੇ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਵੀ ਇਹ ਉਹ ਮੁਜ਼ਾਹਰੇ ਨੇ ਜਿਹੜੇ ਜ਼ਮੀਨਾਂ ਬੀਜਦੇ ਨੇ, ਉਹ ਬਹੁਤ ਲੰਮੇ ਸਮੇਂ ਤੋਂ, ਜਾਣੀ ਐਂ ਕਹਿੰਦੇ ਕਈ ਦਹਾਕੇ ਹੋ ਗਏ ਉਹਨਾਂ ਨੂੰ, ਉਹਨਾਂ ਜ਼ਮੀਨਾਂ ਦੇ ਉਹ ਮਾਲਕ ਨੇ। ਅੱਜ ਉਹ ਜ਼ਮੀਨਾਂ ਕੋਰਟ ਦੇ ਹੁਕਮਾਂ ਦਾ ਸਹਾਰਾ ਲੈ ਕੇ ਸਰਕਾਰ ਉਹਦੀ ਮੁਰੱਬਾਬੰਦੀ ਕਰਕੇ ਉਹਨਾਂ ਤੋਂ ਖੋਹਣਾ ਚਾਹੁੰਦੀ ਹੈ, ਜਿਹਦੇ ਕਰਕੇ ਜਥੇਬੰਦੀ ਵਾਸਤੇ ਸਵਾਲ ਹੈ ਵੀ ਜਿਹੜੀਆਂ ਬੇਨਾਮੀਆਂ ਜ਼ਮੀਨਾਂ ਨੇ ਪੰਜਾਬ ਦੇ ਵਿੱਚ, ਬਹੁਤ ਸਾਰੇ ਪਿੰਡਾਂ ਦਾ ਮਸਲਾ ਇਹ, ਇੱਕ ਪਿੰਡ ਦਾ ਮਸਲਾ ਨਹੀਂ। ਆ ਬਠੋਈ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ, ਉੱਥੇ ਵੀ ਸਾਡਾ ਧਰਨਾ ਚੱਲਦਾ ਹੈ ਬਿਆਸ ਦੇ ਵਿੱਚ।
ਹਾਂ, ਬਿਲਕੁਲ ਜੀ।
ਯਾਨੀ ਇਹ ਲਗਭਗ 700-800 ਪਿੰਡਾਂ ਦਾ ਮਸਲਾ ਹੈ ਇੱਧਰ ਆਪਣੇ ਮਾਲਵੇ ਦੇ ਵਿੱਚ। ਕੋਈ ਡੇਰੇ ਵਾਲੀ ਜ਼ਮੀਨ ਹੈ, ਕੋਈ ਪੰਚਾਇਤੀ ਜ਼ਮੀਨ ਹੈ, ਕੋਈ ਜੰਗਲਾਤ ਦੀ ਜ਼ਮੀਨ ਹੈ। ਜਿਹੜੀਆਂ ਜ਼ਮੀਨਾਂ ਤੇ ਬਹੁਤ ਲੰਮੇ ਟਾਈਮ ਤੋਂ ਜਿਹੜੇ ਕਿਸਾਨ ਨੇ ਉਹ ਖੇਤੀ ਕਰਦੇ ਆ ਰਹੇ ਨੇ, ਪਰ ਉਹ ਜ਼ਮੀਨਾਂ ਹੋਰ ਕਿਸੇ ਅਦਾਰੇ ਦੇ ਨਾਂ ਬੋਲੀ ਜਾਂਦੀਆਂ। ਇਹ ਅਸੀਂ ਬਹੁਤ ਚਿਰ ਤੋਂ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਕਿਸਾਨਾਂ ਨੂੰ, ਜਿਹੜੇ ਕਈ ਕਿੰਨੇ ਕਿੰਨੇ ਕਈ ਦਹਾਕਿਆਂ ਤੋਂ ਜ਼ਮੀਨਾਂ ਵਾਹ ਰਹੇ ਨੇ, ਉਹਨਾਂ ਦੇ ਮਾਲਕ ਨੇ। ਯਾਨੀ ਇਹ ਕਿਸਮ ਦੀ ਲੜਾਈ ਹੈ ਜੀ ਜਿਹੜੀ ਜਿਉਂਦ ਪਿੰਡ ਦੀ ਹੈ। ਜਿਉਂਦ ਪਿੰਡ ਦੇ ਵਿੱਚ ਮੈਂ ਜਾਣੀ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਸ਼ੁਰੂ ਚ ਅਸੀਂ ਗਏ ਹਾਂ, ਮੈਂ 2-3 ਦਿਨ ਉੱਥੇ ਰਿਹਾ। ਉੱਥੇ ਮੇਰੇ ਖਿਆਲ ਚ ਲਗਭਗ 2 ਦਰਜਨ ਦੇ ਖਿਲਾਫ ਤਾਂ ਐਫੀਡੈਵਿਟ ਮੈਂ ਦੇਖੇ ਨੇ, ਜਿਹੜੇ ਇਹਨਾਂ ਦੇ ਸਰਦਾਰਾਂ ਪਰਿਵਾਰਾਂ ਨਾਲ ਸੰਬੰਧਿਤ ਵਿਅਕਤੀਆਂ ਦੇ ਐਫੀਡੈਵਿਟ ਨੇ ਵੀ ਜਿਹੜੀਆਂ ਜ਼ਮੀਨਾਂ ਇਹ ਮੁਜ਼ਾਹਰੇ ਵਾਹੁੰਦੇ ਨੇ ਇਹ ਇਹਨਾਂ ਨੂੰ ਦਿੱਤੀਆਂ ਜਾਣ, ਇਹਨਾਂ ਦੇ ਮਾਲਕ ਇਹ ਨੇ, ਉਹਨਾਂ ਦਾ ਆਪਸ ਵਿੱਚ ਕੋਈ ਰੱਟਾ ਨਹੀਂ। ਇਹ ਰੱਟਾ ਸਿਰਫ ਇੱਕ 100 ਏਕੜ ਦੀ ਢੇਰੀ ਦਾ ਮਾਲਕ ਹੈ, ਕੋਈ ਵਕੀਲ ਹੈ ਸ਼ਾਇਦ ਉਹ, ਕੁਛ ਮੈਨੂੰ ਜਾਣਕਾਰੀ ਹੈ ਨਹੀਂ, ਕਿ ਉਹਨੇ ਕੇਸ ਕੂਸ ਕਰਕੇ ਉਹਦੇ ਹੱਕ 'ਚ ਹੋਇਆ ਕੇਸ ਹੈ ਤੇ ਕੋਰਟ ਤੇ ਸਰਕਾਰ ਉਹਦੇ ਸਹਾਰੇ ਚੱਲ ਰਹੀ ਹੈ। ਖਾਸ ਕਰਕੇ ਇਹਦੇ 'ਚ ਮੁੱਖ ਜਿਹੜੀ ਭੂਮਿਕਾ ਹੈ ਉਹ ਡੀਸੀ ਬਠਿੰਡਾ ਦੀ ਹੈ। ਡੀਸੀ ਬਠਿੰਡਾ ਜਥੇਬੰਦੀ ਦੇ ਜਿਵੇਂ ਇੱਕ ਪਰਸਨਲ ਰੰਜਿਸ਼ ਹੁੰਦੀ ਹੈ ਉਹਦੀ, ਉਹਨੂੰ ਇਸ ਤਰ੍ਹਾਂ ਲੈ ਰਹੇ ਨੇ। ਡੀਸੀ ਬਠਿੰਡਾ ਨੇ ਇਹਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਈ ਵਾਰ ਗੱਲਬਾਤ 'ਚ ਬੈਠੇ ਆ, ਪਹਿਲਾਂ ਹੋ ਗਿਆ ਸੀ ਇਹ ਕੁਝ ਰਾਸ਼ੀ ਦੇਣੀ ਕਿ 1.5 ਪਤਾ ਨਹੀਂ 2 ਲੱਖ ਪ੍ਰਤੀ ਏਕੜ ਦਾ ਕੋਈ ਇਸ ਤਰ੍ਹਾਂ ਤੈਅ ਵੀ ਰਾਸ਼ੀ ਹੋਈ ਸੀ, ਪੂਰੀ ਮੈਨੂੰ ਜਾਣਕਾਰੀ ਨਹੀਂ ਵੀ ਕਿੰਨੀ ਸੀ ਰਾਸ਼ੀ ਉਹ, ਵੀ ਇਹ ਭਰ ਕੇ ਅਸੀਂ ਮਾਲਕੀ ਹੱਕ ਦੇ ਦਾਂਗੇ। ਉਹਦੇ 'ਚ ਕੁਝ ਕਿਸਾਨ ਸੀ ਜਿਹੜੇ ਕਮਜ਼ੋਰ ਸੀ, ਜਿਹੜੇ ਕਹਿੰਦੇ ਅਸੀਂ ਭਰ ਨਹੀਂ ਸਕਦੇ। ਕੁਝ ਇਹੋ ਜਿਹੇ ਇੱਧਰੋਂ ਵੀ ਸੀ ਸਰਦਾਰਾਂ ਵੱਲੋਂ ਵੀ, ਜਿਹੜੇ ਉਹ ਰਾਸ਼ੀ ਲੈ ਕੇ ਤੇ ਲੈਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਉਦੋਂ ਮਸਲਾ ਇਹ ਸੁਲਝਦਾ ਸੁਲਝਦਾ ਫਿਰ ਰੁਕ ਗਿਆ। ਯਾਨੀ ਹੁਣ ਵੀ ਇਹ ਗੱਲਬਾਤ ਚੱਲ ਰਹੀ ਹੈ। ਇਸ ਵੇਲੇ ਭਾਵੇਂ ਡੀਸੀ ਬਠਿੰਡਾ ਦੇ ਖੇਤਰ ਚੋਂ ਨਿਕਲ ਕੇ ਸਰਕਾਰ ਦੇ ਖੇਤਰ 'ਚ ਜਾ ਵੜੀ, ਕਿਉਂਕਿ ਹੋਰ ਇਹਦੇ 'ਚ ਡੀਆਈਜੀ ਸਾਹਿਬ ਦਖਲਅੰਦਾਜ਼ੀ ਕਰ ਰਹੇ ਨੇ, ਪੂਰੀ ਗੱਲਬਾਤ ਚੱਲ ਰਹੀ ਹੈ। ਹੋਰ ਸਾਬਕਾ DIG ਸਾਹਿਬ ਜਸਕਰਨ ਸਿੰਘ ਦੀ ਵੀ ਗੱਲ ਚੱਲ ਰਹੀ ਹੈ, ਜਿਹਨੀ ਹੁਣ ਸਰਕਾਰ ਦੀ ਦਖਲਅੰਦਾਜ਼ੀ ਹੋਈ ਵੀ ਹੈ ਵਿੱਚ। ਪਿਛਲੇ ਦਿਨੀ ਕੱਲ ਸੋਮਵਾਰ ਲੰਘ ਗਿਆ, ਕੱਲ ਗੱਲਬਾਤ 'ਚ ਬੈਠਣਾ ਸੀ, ਉਹਨਾਂ ਦੀ ਕਮੇਟੀ ਬਣਾਈ ਹੋਈ ਹੈ।
ਜੀ
ਜਿਹੜੀ ਜਥੇਬੰਦੀ ਨੇ ਸਾਫ਼ ਕੀਤਾ ਹੈ ਵੀ ਜੇ ਜਿਉਂਦ ਪਿੰਡ ਦੀ ਕਮੇਟੀ ਸਾਨੂੰ ਕਹਿੰਦੀ ਹੈ ਵੀ ਸਾਡਾ ਮਸਲਾ ਹੱਲ ਹੋ ਗਿਆ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਸੈਟੀਸਫਾਈ ਹੋ ਤਾਂ ਅਸੀਂ ਸੈਟੀਸਫਾਈ ਹਾਂ। ਇਸ ਕਰਕੇ ਗੁਰਵਿੰਦਰ, ਵੱਡਾ ਮਸਲਾ ਇਹ ਹੈ ਵੀ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਘਰੇ ਰੋਟੀ ਪੱਕਣੀ ਬੰਦ ਹੁੰਦੀ ਹੈ, ਉਸ ਜ਼ਮੀਨ ਦੇ ਸਿਰ ਤੇ ਉਹਨਾਂ ਦਾ ਗੁਜ਼ਾਰਾ ਚੱਲਦਾ। ਅੱਜ ਜਦੋਂ ਉਹਨਾਂ ਦੀਆਂ ਜ਼ਮੀਨਾਂ ਖੁੱਸਣਗੀਆਂ ਤਾਂ ਉਹ ਇਹ ਗੱਲ ਬਰਦਾਸ਼ਤ ਕਿਵੇਂ ਕਰਨਗੇ? ਉਹ ਭੁੱਖੇ ਮਰ ਜਾਣ ਕਿ ਲੜ ਕੇ ਮਰ ਜਾਣ, ਉਹਨਾਂ ਵਾਸਤੇ ਇਹ ਸਵਾਲ ਹੈ ਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ। ਜੇ ਅਸੀਂ ਜ਼ਮੀਨਾਂ ਕਿਸੇ ਦੀ ਰੋਟੀ ਨਹੀਂ ਬਚਾ ਸਕਦੇ, ਜੇ ਅਸੀਂ ਕਿਸੇ ਦੇ ਬੱਚਿਆਂ ਦਾ ਭਵਿੱਖ ਨਹੀਂ ਬਚਾ ਸਕਦੇ, ਤਾਂ ਫਿਰ ਸਾਨੂੰ ਜਥੇਬੰਦੀ ਬਣਾਉਣ ਦਾ ਵੀ ਫਾਇਦਾ ਕੀ ਹੈ? ਫਿਰ MSP ਦੀ ਲੜਾਈ ਕਾਹਦੀ ਰਹਿ ਗਈ? ਫਿਰ ਮੰਡੀਆਂ ਦੀ ਲੜਾਈ ਕਾਹਦੀ ਰਹਿ ਗਈ ਜੀ? ਜੇ ਸਾਡੀਆਂ ਅਸੀਂ ਜ਼ਮੀਨਾਂ ਨਾ ਬਚਾ ਸਕੇ, ਆਪਦੇ ਬੱਚਿਆਂ ਦੇ ਰੁਜ਼ਗਾਰ ਦੇ ਸਾਧਨ ਨਾ ਬਚਾ ਸਕੇ ਅਸੀਂ, ਫਿਰ ਸਾਡਾ ਜਥੇਬੰਦੀ ਬਣਾਉਣ ਦਾ ਫਾਇਦਾ ਕੀ ਹੈ? ਇਸ ਕਰਕੇ ਅਸੀਂ ਪੂਰੀ ਮਥੀ ਹੋਈ ਹੈ ਕਿ ਇਹਦੇ ਤੇ ਜੋ ਵੀ ਲੱਗਦਾ ਲੱਗ ਜਾਵੇ, ਲਾਵਾਂ। ਜੇ ਸਰਕਾਰ ਨੇ ਮਥਿਆ ਵੀ ਲਾਸ਼ਾਂ ਦੇ ਢੇਰਾਂ ਦੇ ਉੱਤੋਂ ਲੰਘ ਕੇ ਇਹ ਹਰ ਹਾਲਤ ਜ਼ਮੀਨ ਸਰਦਾਰਾਂ ਨੂੰ ਦੇਣੀ ਹੈ, ਫਿਰ ਉਹ ਸਰਕਾਰ ਦਾ ਫੈਸਲਾ ਜੀ, ਸਰਕਾਰ ਡਾਢੀ ਹੈ, ਤਕੜੀ ਹੈ, ਉਹ ਕਰ ਲਵੇ। ਪਰ ਸਾਡਾ ਇਹ ਫੈਸਲਾ ਹੈ ਵੀ ਇਸ ਤਰ੍ਹਾਂ ਜ਼ਮੀਨਾਂ ਨਹੀਂ ਜਾਣ।
ਜੀ। ਉਗਰਾਹਾਂ ਸਾਹਿਬ, ਇਹ ਜਿਉਂਦ ਪਿੰਡ ਦੀ ਜ਼ਮੀਨ ਕਿੰਨੀ ਕੁ ਹੈ ਟੋਟਲ?
ਦੇਖੋ, ਟੋਟਲ ਤਾਂ ਮੈਂ ਜਿੰਨੀ ਕੁ ਮੈਨੂੰ ਜਾਣਕਾਰੀ ਬਹੁਤ
ਜਿਹੜੀ ਦੀ ਮੁਰੱਬੀ, ਜਿਹਦੀ ਮੁਰੱਬੇਬੰਦੀ ਕਰਨੀ ਆ,
ਸਰਦਾਰਾਂ ਵਾਲੀ ਹੈ, ਇਹ ਰੌਲੇ ਵਾਲੀ ਜਿਹੜੀ, ਇਹ 700 ਪਲੱਸ ਏਕੜ ਤੋਂ ਜ਼ਿਆਦਾ ਵੱਧ ਹੈ ਕੁਛ ਜ਼ਮੀਨ, ਇੰਨੀ ਕੁ ਹੈ।
ਓਕੇ, ਯਾਨੀ ਕਿ 700 ਏਕੜ ਰੌਲੇ ਵਾਲੀ ਜ਼ਮੀਨ ਆ ਜਿਹਦੀ ਮੁਰੱਬੇਬੰਦੀ ਕਰਨੀ ਆ, ਤੇ ਜਿਹੜੇ ਉੱਥੇ ਕਿਰਤੀ ਲੋਕ, ਕਾਮੇ ਲੋਕ ਵਾਹੁੰਦੇ ਨੇ ਜ਼ਮੀਨ ਨੂੰ, ਖੇਤੀ ਕਰਦੇ ਨੇ, ਆਪਣੇ ਪਰਿਵਾਰ ਪਾਲਦੇ ਨੇ, ਉਹਨਾਂ ਤੋਂ ਖੋਹ ਕੇ ਵੱਡੇ ਲੋਕਾਂ ਨੂੰ ਦੇਣ ਦੀ ਆਹ ਇੱਕ ਕੋਸ਼ਿਸ਼ ਹੈ, ਚਾਲ ਹੈ। ਇੱਥੇ ਗੱਲ ਖੜੀ ਹੈ ਸਾਰੀ।
ਜੀ ਜੀ। ਇਹਦੀ ਜਿਉਂਦ ਪਿੰਡ ਹੈ ਜੀ, ਇਹਦੀ ਸਰਹੱਦ 7 ਪਿੰਡਾਂ ਨਾਲ ਲੱਗਦੀ, 7 ਪਿੰਡਾਂ ਨਾਲ ਇਹਦੀ ਸਰਹੱਦ ਹੈ, ਮੈਂ ਦੇਖ ਕੇ ਆਇਆ।
ਤੇ ਜਿਹੜੀ
ਤੇ ਇਹ 7 ਪਿੰਡਾਂ ਦੀ ਸਰਹੱਦ ਤੇ ਪਹਿਲਾਂ ਉਹਨਾਂ ਨੇ ਉਹਦੇ ਆਪਣੇ ਡਰੋਨ ਨਾਲ ਗਿਣਤੀ ਮਿਣਤੀ ਕਰਨ ਆਉਂਦੇ ਆ ਉਹ। ਯਾਨੀ ਉਹਨਾਂ ਦਾ ਮਤਲਬ ਇਹ ਹੈ ਵੀ ਸਰਦਾਰਾਂ ਦੀ ਜ਼ਮੀਨ ਨੂੰ ਇੱਕ ਪਾਸੇ ਕੱਢ ਕੇ ਉਹਦਾ ਟੱਕ ਬਣਾ ਕੇ ਉਹਨੂੰ ਪਾਸੇ ਕੱਢ ਦਈਏ ਤੇ ਉਹਨੂੰ ਅਕੈਰ ਕਰ ਸਕੇ ਸਰਕਾਰ, ਤੇ ਇਹਨਾਂ ਤੋਂ ਖੋਹਣ ਦੀ ਹੈ। ਇਸ ਕਰਕੇ ਵੱਡੀ ਗੱਲ ਹੋਣ ਜਾ ਰਹੀ ਹੈ, ਜਿਹਦੇ ਨਾਲ ਇਹ ਨਹੀਂ ਹੈ ਵੀ ਇਹ ਇਕੱਲੀ ਜਿਉਂਦ ਪਿੰਡ ਦੀ ਹੋਊਗੀ। ਫਿਰ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਬੇਨੇਮੀਆਂ ਜ਼ਮੀਨਾਂ ਕਿਸੇ ਹੋਰ ਦੇ ਨਾਂ ਤੇ ਬੋਲਦੀਆਂ ਨੇ, ਵਾਹੁੰਦੇ ਕੋਈ ਹੋਰ ਨੇ, ਉਹ ਸਾਰੀਆਂ ਹੀ ਸਰਕਾਰ ਖੋਹੂਗੀ। ਇਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਵੱਡਾ ਸਵਾਲ ਹੈ, ਜਿਉਂਦ ਤੋਂ ਸ਼ੁਰੂ ਹੋ ਕੇ ਗਾਹਾਂ ਕਿੱਧਰ ਨੂੰ ਜਾਣਾ ਇਸ ਚਿੰਗਾੜੀ ਨੇ, ਅੱਜ ਇੱਧਰ ਇੱਕ ਸੰਗਰੂਰ ਦੇ ਵਿੱਚ ਅੱਜ 20 ਤਰੀਕ ਹੈ, 20 ਜੂਨ ਹੈ, 20 ਮਈ ਹੈ। ਅੱਜ ਸੰਗਰੂਰ ਦੇ ਵਿੱਚ ਵੀ ਇੱਕ ਬੇਨਾਮੀ ਜ਼ਮੀਨ ਤੇ ਜ਼ਮੀਨ ਪ੍ਰਾਪਤੀ ਵਾਲਿਆਂ ਦਾ ਅੰਦੋਲਨ ਹੈ, 20 ਤਰੀਕ ਹੈ ਅੱਜ।
ਜੀ, 20 ਤਰੀਕ ਦਾ, ਬਿਲਕੁਲ।
ਉਹ ਵੀ ਇਹ ਹੱਕ ਜਤਾ ਰਹੇ ਨੇ ਵੀ ਇਹ ਬੇਨਾਮੀ ਜ਼ਮੀਨ ਮਜ਼ਦੂਰਾਂ ਨੂੰ ਦਿਓ, ਕਿ ਜੀਂਦ ਦੇ ਰਾਜੇ ਦੇ ਨਾਂ ਤੇ ਕੀ ਹੈ, ਉਹਦਾ ਕਾਗਜ਼ ਪੱਤਰਾਂ ਦਾ ਤਾਂ ਉਹਨਾਂ ਨੂੰ ਪਤਾ ਹੋਣਾ ਹੈ। ਯਾਨੀ ਇਸ ਤਰ੍ਹਾਂ ਦੇ ਜ਼ਮੀਨਾਂ ਦੇ ਰੱਟੇ ਨੇ ਜਿਹੜੇ ਬਠੋਈ ਪਿੰਡ ਦੇ ਵਿੱਚ ਚੱਲ ਰਹੀ ਹੈ। ਉਧਰ ਇੱਕ ਫਾਜ਼ਿਲਕਾ ਵਿੱਚ ਸੀਡ ਫਾਰਮ ਦਾ ਰੌਲਾ ਚੱਲੀ ਜਾਂਦਾ ਜੀ। ਇਸ ਕਰਕੇ ਜ਼ਮੀਨਾਂ ਦੀ ਲੜਾਈ ਰੋਟੀ ਦੀ ਲੜਾਈ ਬਣ ਗਈ। ਇਹਦੇ ਤੇ ਤਾਂ ਸਰਕਾਰ ਨੂੰ ਸੀਰੀਅਸ ਹੋ ਕੇ ਸੋਚਣਾ ਚਾਹੀਦਾ, ਇਹ ਮਸਲੇ ਨੂੰ ਹੱਲ ਕਰਨਾ।
ਉਗਰਾਹਾਂ ਸਾਹਿਬ, ਇਹ ਜਿਹੜਾ ਜ਼ਮੀਨ ਵਾਲਾ ਇਸ਼ੂ ਹੈ, ਜਿਵੇਂ ਆਪਾਂ ਜਿਉਂਦ ਪਿੰਡ ਦੀ ਗੱਲ ਕਰ ਰਹੇ ਹਾਂ, ਬਠਿੰਡੇ ਦੀ ਗੱਲ ਕਰ ਰਹੇ ਹਾਂ, ਅੱਜ ਸੰਗਰੂਰ ਦੇ ਵਿੱਚ 20 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਇੱਕ ਜਥੇਬੰਦੀ ਨੇ, ਜਾਂ ਹੋਰ ਕਿੰਨੇ ਥਾਵਾਂ ਦੇ ਉੱਪਰ ਜ਼ਮੀਨਾਂ ਦੇ ਮਾਮਲੇ ਚੱਲ ਰਹੇ ਨੇ, ਇਹ ਇੱਕਦਮ ਹੀ ਜ਼ਮੀਨਾਂ ਵਾਲਾ ਚਰਚਾ ਲਾਈਮ ਲਾਈਟ ਦੇ ਵਿੱਚ ਕਿਉਂ ਆਈ? ਇੱਕ ਪਾਸੇ ਦੇਖੋ ਕਿ ਪ੍ਰਾਪਰਟੀਆਂ ਦੇ ਰੇਟ ਵਧੇ ਨੇ, ਜ਼ਮੀਨਾਂ ਦੇ ਰੇਟ ਵਧੇ ਹੋਏ ਨੇ। ਅੱਜ ਤੋਂ ਸਾਲ 2 ਸਾਲ ਪਹਿਲਾਂ ਦਾ ਆਪਾਂ ਰਿਕਾਰਡ ਚੱਕ ਲਈਏ, ਪਹਿਲਾਂ ਜ਼ਮੀਨਾਂ ਦਾ ਰੇਟ ਕੀ ਸੀ, ਅੱਜ ਜ਼ਮੀਨਾਂ ਦੇ ਭਾਅ ਨੂੰ ਅੱਗ ਲੱਗੀ ਹੋਈ ਹੈ। ਲਗਾਤਾਰ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਪ੍ਰਾਈਵੇਟ ਇਨਵੈਸਟਮੈਂਟ ਉਹ ਜ਼ਮੀਨਾਂ ਦੇ ਵਿੱਚ ਹੋ ਰਹੀ ਹੈ, ਵੱਡੀਆਂ ਕੰਪਨੀਆਂ ਆ ਰਹੀਆਂ, ਵੱਡੇ ਪ੍ਰੋਜੈਕਟ ਬਣ ਰਹੇ ਨੇ। ਖਾਸ ਕਰਕੇ ਜੇਕਰ ਮੈਂ ਪੰਜਾਬ ਦੀ ਹੀ ਗੱਲ ਕਰਾਂ, ਪੰਜਾਬ ਦੇ ਵਿੱਚ ਆਪਾਂ ਦੇਖੀਏ, ਅੱਜ ਤੋਂ 2 ਦਿਨ ਪਹਿਲਾਂ ਇੱਕ ਰਿਪੋਰਟ ਨਿਕਲ ਕੇ ਆਈ ਸੀ ਸਰਕਾਰ ਦੀ, ਉਹਦੇ ਤੇ ਅਸੀਂ ਵੀ ਪ੍ਰੋਗਰਾਮ ਕੀਤਾ ਸੀ ਗਰਗ ਸਾਹਿਬ ਨਾਲ, ਕਿ ਲੁਧਿਆਣਾ ਦੇ ਵਿੱਚ ਹੀ 24,311 ਏਕੜ ਪੰਜਾਬ ਸਰਕਾਰ ਐਕਵਾਇਰ ਕਰੂਗੀ, ਜਿੱਥੇ ਕਈ ਕਈ ਅਰਬਨ ਸਟੇਟ ਵਸਾਏ ਜਾਣਗੇ। ਆਹੀ ਅਰਬਨ ਸਟੇਟ ਪੂਰੇ ਪੰਜਾਬ ਦੇ ਵਿੱਚ ਵਸਾਏ ਜਾਣਗੇ। 3 ਨਵੇਂ ਜਿਹੜੇ ਬਲਾਕ ਨੇ, ਉਹ ਬਲਾਕ ਮੋਹਾਲੀ ਦੇ ਵਿੱਚ ਵਸਾਏ ਜਾਣਗੇ। ਯਾਨੀ ਕਿ ਇੱਕ ਪਾਸੇ ਤਾਂ ਰੇਟ ਵੱਧ ਰਹੇ ਨੇ, ਇਨਵੈਸਟਮੈਂਟ ਵੱਧ ਰਹੀ ਹੈ ਕਾਰਪੋਰੇਟ ਦੀ ਜ਼ਮੀਨਾਂ ਦੇ ਵਿੱਚ, ਦੂਜੇ ਪਾਸੇ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ ਇਹਨਾਂ ਦਾ ਰੌਲਾ ਵੀ ਪੈ ਗਿਆ। ਕਿੰਨੇ ਪੰਜਾਬ ਦੇ ਵਿੱਚ ਕਿੰਨੇ ਸਟਰਗਲ ਹੋ ਰਹੀ ਹੈ ਇਹ ਸ਼ਾਮਲਾਟ ਜ਼ਮੀਨਾਂ ਨੂੰ ਲੈ ਕੇ। ਤੇ ਪੰਜਾਬ ਸਰਕਾਰ ਵੀ ਕਹਿੰਦੀ ਸੀ ਕਿ ਅਸੀਂ ਵੱਡੇ ਘਰਾਣਿਆਂ ਤੋਂ ਸ਼ਾਮਲਾਟ ਜ਼ਮੀਨਾਂ ਛਡਵਾਉਣੀਆਂ। ਜ਼ਮੀਨਾਂ ਦੇ ਰੇਟ ਵਧਣੇ, ਇਨਵੈਸਟਮੈਂਟ ਹੋਣੀ, ਸ਼ਾਮਲਾਟ ਜ਼ਮੀਨਾਂ ਛਡਵਾਈ ਜਾਣੀਆਂ, ਇਹ ਦੋ ਗੱਲਾਂ ਦਾ ਆਪਸੀ ਕੋਈ ਮੇਲ ਬਣਦਾ ਜਾਂ ਨਹੀਂ?
ਦੇਖੋ ਗੁਰਵਿੰਦਰ, ਸਵਾਲ ਅਸਲ 'ਚ ਇਹ ਹੈ ਵੀ ਜਿਹੜੀ ਪਹਿਲਾਂ ਕਿਸੇ ਸਰਕਾਰ ਨੇ ਇੰਨੇ ਚਿਰ ਤੋਂ ਵਾਹੀ ਜਾਂਦੇ ਨੇ ਜ਼ਮੀਨਾਂ ਨਹੀਂ ਛੇੜੀਆਂ, ਉਦੋਂ ਸ਼ਾਇਦ ਕਾਰਪੋਰੇਟ ਦਾ ਨਿਸ਼ਾਨਾ ਜ਼ਮੀਨਾਂ ਨਹੀਂ ਸੀ। ਹੁਣ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਤਾਂ ਕਾਰਪੋਰੇਟ ਦੇ ਕਹਿਣ ਤੇ ਲਿਆ। ਜਿਹੜੀ ਦੂਜੇ ਪਾਸੇ ਜਿਹੜੀ ਕਿਸਾਨੀ ਹੈ, ਕਿਸਾਨੀ ਦੇ ਬੰਦੇ ਰੁਜ਼ਗਾਰ ਦੇ ਸਾਰੇ ਰਸਤੇ ਬੰਦ ਹੋਏ ਪਏ ਆ। ਜਿਹੜੇ ਬੱਚੇ ਪਹਿਲਾਂ ਬਾਹਰ ਚਲੇ ਜਾਂਦੇ ਸੀ, ਉਹਨਾਂ ਦੇ ਉੱਥੇ ਰੁਜ਼ਗਾਰ ਬੰਦ ਹੋ ਗਏ, ਉੱਥੇ ਕੰਮ ਨਹੀਂ ਮਿਲਦਾ। ਤੇ ਇੱਥੇ ਪਬਲਿਕ ਸੈਕਟਰਾਂ ਦੇ ਵਿੱਚ ਜਿਹੜਾ ਕੰਮ ਮਿਲਦਾ ਸੀ ਉਹ ਸਾਰੇ ਪ੍ਰਾਈਵੇਟ ਹੱਥਾਂ 'ਚ ਦੇਤੇ, ਉੱਥੇ ਕੋਈ ਨੌਕਰੀ ਨਹੀਂ ਮਿਲਦੀ। ਜਿਨ੍ਹਾਂ ਨੂੰ ਮਿਲਦੀ ਹੈ ਉਹਨਾਂ ਦੀਆਂ ਉਜਰਤਾਂ ਇੰਨੀਆਂ ਘੱਟ ਨੇ ਵੀ ਉਹ ਆਪਦਾ ਹੀ ਗੁਜ਼ਾਰਾ ਨਹੀਂ ਉਹਦਾ ਹੁੰਦਾ, ਪਰਿਵਾਰ ਦਾ ਗੁਜ਼ਾਰਾ ਕਿੱਥੋਂ ਹੋਵੇ। ਜਾਣੀ ਰੁਜ਼ਗਾਰ ਦੇ ਜਿਹੜੇ ਸਾਧਨ ਸੀ, ਆਮਦਨ ਦੇ ਜਿਹੜੇ ਸਾਧਨ ਸੀ ਖੇਤੀ ਦੇ, ਖੇਤ ਮਜ਼ਦੂਰਾਂ ਨੂੰ ਸਨਅਤਾਂ ਦੇ ਵਿੱਚੋਂ ਛਾਂਟੀ ਹੋ ਰਹੀ ਹੈ, ਖੇਤਾਂ ਦੇ ਵਿੱਚੋਂ ਕੋਈ ਕੰਮ ਨਹੀਂ। ਜਾਣੀ ਕਿਸਾਨਾਂ ਦੇ ਮਜ਼ਦੂਰਾਂ ਦੇ ਬੱਚਿਆਂ ਨੂੰ ਜਿਹੜਾ ਕੰਮ ਸੀ ਉਹ ਜੇਕਰ ਮਿਲਦਾ ਸੀ ਤਾਂ ਮਾੜਾ ਮੋਟਾ ਰੋਟੀ ਜੋਗਾ ਤਾਂ ਜ਼ਮੀਨ ਚੋਂ ਮਿਲਦਾ ਸੀ।
ਹੁਣ ਸਰਕਾਰ ਕਾਰਪੋਰੇਟ ਦੇ ਕਹਿਣ ਦੇ ਉੱਤੇ ਇਹ ਜ਼ਮੀਨਾਂ ਵੀ ਖੋਹਣ ਜਾ ਰਹੀ ਹੈ, ਚਾਹੇ ਬੇਨਾਮੀਆਂ ਜ਼ਮੀਨਾਂ ਦੇ ਆਧਾਰ ਤੇ ਖੋਹੀ ਜਾਂਦੀ ਹੈ, ਚਾਹੇ ਵੱਡੇ ਪ੍ਰੋਜੈਕਟ ਲਾਉਣ ਦੇ ਆਧਾਰ ਤੇ, ਆਰਥਿਕ ਜ਼ੋਨ ਬਣਾਉਣ ਤੇ, ਡੰਪ ਬਣਾਉਣ ਤੇ, ਭਾਰਤਮਾਲਾ ਪ੍ਰੋਜੈਕਟ, ਆਹ ਗੈਸ ਲਾਈਨ ਪਾਈਪਾਂ, ਇਹਨਾਂ ਦੇ ਬਹਾਨਿਆਂ ਨਾਲ ਹੁਣ ਇਹ ਜ਼ਮੀਨਾਂ ਖੋਹਣ ਤੇ ਅਸਲ 'ਚ ਜਾ ਰਹੀ ਹੈ। ਦੇਖੋ, ਜਿਹੜੀ ਸਰਕਾਰ ਦੀ ਨਵੀਂ ਨੀਤੀ ਆਈ ਹੈ, ਟੈਕਸ ਮੁਕਤ ਵਪਾਰ ਟੈਕਸ ਵਾਲੀ ਆਈ ਹੈ, ਜਿਹੜੀ ਬਰਤਾਨੀਆ ਨਾਲ ਸਮਝੌਤਾ ਹੈ, ਅਮਰੀਕਾ ਨਾਲ ਕਰਨ ਜਾ ਰਹੇ ਹੈ, ਉਹ ਵੀ ਤਾਂ ਇਹ ਹੈ ਵੀ ਮੰਡੀ ਖੋਹਣ ਦੀ ਗੱਲ ਹੀ ਹੈ। ਉਹ ਸਾਮਰਾਜੀ ਮੁਲਕ ਮੰਡੀਆਂ 'ਚ ਆਪਦਾ ਮਾਲ ਲਿਆ ਕੇ ਸਿੱਟਣਗੇ, ਸਾਡੇ ਵਾਲਾ ਪਹਿਲੇ ਹੀ ਨਹੀਂ ਕੁਛ ਬਚਾਉਂਦਾ ਖੇਤੀ 'ਚੋਂ, ਉਹਦੀ ਦੁਰਦਸ਼ਾ ਹੋ ਜੂਗੀ, ਉਹ ਰੁਲ ਜੂਗਾ। ਯਾਨੀ ਅਸੀਂ ਜਦੋਂ ਆਮਦਨ ਘਟੂਗੀ, ਸਾਡੀ ਆਰਥਿਕ ਤੰਗੀ ਹੋਊ, ਆਰਥਿਕ ਤੰਗੀ ਹੋਊ, ਅਸੀਂ ਜ਼ਮੀਨਾਂ ਵੇਚਾਂਗੇ। ਕਾਰਪੋਰੇਟ ਖਰੀਦਣ ਵਾਸਤੇ ਤਿਆਰ ਹੈ, ਸਸਤੇ ਰੇਟਾਂ ਤੇ ਜ਼ਮੀਨਾਂ ਲੈਣ ਵਾਸਤੇ ਸਰਕਾਰ ਤਿਆਰ ਹੈ। ਯਾਨੀ ਇਹ ਜਿਹੜਾ ਇਹਦਾ ਇੱਕ ਮਤਲਬ ਬਣਦਾ ਹੈ ਕਿ ਜਿਹੜਾ ਮਨੁੱਖ ਦੇ ਖਾਣ ਵਾਲੀਆਂ ਵਸਤਾਂ ਨੇ, ਉਹਨਾਂ ਤੇ ਕਾਰਪੋਰੇਟ ਦਾ ਕਬਜ਼ਾ ਕਿਵੇਂ ਹੋਵੇ। ਜਿਹੜਾ ਅਨਾਜ ਭੰਡਾਰ ਹੈ, ਇਹ ਸਟੋਰੇਜ ਕਰਨ ਦਾ ਅਧਿਕਾਰ ਵੀ ਕਾਰਪੋਰੇਟ ਕੋਲ ਹੋਵੇ, ਮੰਡੀਆਂ ਤੇ ਕਬਜ਼ਾ ਵੀ ਕਾਰਪੋਰੇਟ ਦਾ ਹੋਵੇ। ਫਿਰ ਕਾਰਪੋਰੇਟ ਆਪਦੀ ਮਰਜ਼ੀ ਨਾਲ ਇਹ ਆਪਦੇ ਮੁਨਾਫੇ ਲੈ ਕੇ ਮਨੁੱਖਤਾ ਨੂੰ ਉਹ ਮਾਲ ਆਪਦੀ ਮਰਜ਼ੀ ਨਾਲ ਵੇਚੇ।
ਜੀ
ਉਸ ਨੀਤੀ ਦੇ ਵਿੱਚੋਂ ਹੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਰਹੀਆਂ ਨੇ, ਉਸੇ ਨੀਤੀ ਦੇ ਵਿੱਚੋਂ ਹੀ ਜਿਹੜਾ ਜਲ ਸੰਕਟ ਪੈਦਾ ਕੀਤਾ ਜਾ ਰਿਹਾ ਇਹ ਉਹਦੇ ਨਾਲ ਜੁੜਿਆ ਹੋਇਆ, ਉਸੇ ਨੀਤੀ ਵਿੱਚੋਂ ਖਾਦਾਂ ਦੀ ਸ਼ਾਰਟ ਬਣਾਈ ਜਾ ਰਹੀ ਹੈ, ਉਹਦੇ ਨਾਲ ਜੁੜਿਆ ਹੋਇਆ। ਇਹ ਸਾਰੀਆਂ ਉਹਦੇ ਨਾਲ ਗੱਲਾਂ ਜੁੜੀਆਂ ਹੋਈਆਂ। ਇਹ ਜ਼ਮੀਨਾਂ ਖੋਹਣ ਦਾ ਜਿਹੜਾ ਮਸਲਾ ਹੈ, ਜਿਹੜੀ ਦੇਖੋ ਮੈਂ ਇੱਕ ਅਖਬਾਰ 'ਚ ਪੜ੍ਹਿਆ ਸੀ ਕਿ ਪਿਛਲੇ 10 ਸਾਲਾਂ ਦੇ ਵਿੱਚ ਰਸਾਇਣਿਕ ਖਾਦਾਂ ਦੀ ਖਪਤ ਹੈ ਜਿਹੜੀ ਉਹ 17,400 ਟਨ ਸੀਗੀ, ਕਹਿੰਦੇ ਇੰਨੀ ਕੁ ਸੀ। ਯਾਨੀ ਉਹ ਇੱਕ ਦਹਾਕੇ ਦੇ ਵਿੱਚ ਹੀ ਉਹ 8,12,000 ਟਨ ਬਣ ਗਈ ਖਪਤ ਉਹਦੀ। ਯਾਨੀ ਇਹ ਜਿਹੜੀ ਖਪਤ ਹੈ, ਹੁਣ ਤੁਸੀਂ ਹੁਣ ਦੇਖੋ ਬਾਜ਼ਾਰ 'ਚ, ਮਾਰਕੀਟ ਦੇ ਵਿੱਚੋਂ DAP ਮਿਲ ਹੀ ਨਹੀਂ ਰਿਹਾ, ਤੇ ਜੇ ਇਹਦਾ ਟਰੈਕ ਆਉਂਦਾ ਯੂਰੀਏ ਦਾ, ਉਹ ਵੀ ਛੁਪਾ ਲੈਂਦੇ ਨੇ। ਕਦੇ ਖਾਦਾਂ ਦੀ ਸ਼ਾਰਟ ਸੁਣੀ ਹੀ ਨਹੀਂ ਸੀ, ਇੰਨੀਆਂ ਖਾਦਾਂ ਦੀ ਖਪਤ ਹੋ ਗਈ, ਉਹ ਤੇ ਨਿਰਭਰਤਾ ਵੱਧ ਗਈ। ਜਦੋਂ ਨਿਰਭਰਤਾ ਵੱਧ ਜਾਂਦੀ ਹੈ, ਉਹਦੀਆਂ ਕੀਮਤਾਂ ਉੱਚੀਆਂ ਹੋ ਜਾਂਦੀਆਂ ਨੇ, ਉਹ ਇਨਪੁਟਸ ਵੱਧ ਜਾਂਦੀ ਹੈ, ਇਨਪੁਟਸ ਵੱਧਦੀ ਹੈ ਤਾਂ ਲਾਗਤ ਖਰਚਾ ਪਹਿਲੇ ਨਹੀਂ ਮਿਲਦਾ, ਤਾਂ ਫਸਲਾਂ ਦੇ ਵਿੱਚੋਂ ਕੁਝ ਬਚਦਾ ਨਹੀਂ। ਯਾਨੀ ਇਹ ਜਿਹੜਾ ਪ੍ਰੋਸੈਸ ਚਲਾਇਆ ਹੋਇਆ, ਤਰੀਕਾਕਾਰ ਚਲਾਇਆ ਹੋਇਆ, ਉਧਰੋਂ ਪਾਣੀਆਂ ਦੀ ਸ਼ਾਰਟ ਹੈ ਜੀ, ਝੋਨਾ ਨਾ ਬੀਜੋ, ਝੋਨਾ ਇੰਨੀ ਤਰੀਕ ਨੂੰ ਬੀਜੋ, ਪਾਣੀ ਹੈ ਨਹੀਂ, ਪਾਣੀ ਮੁੱਕਣ ਜਾ ਰਿਹਾ। ਇਹ ਮਾਡਲ ਵੀ ਇਹਨਾਂ ਦੇ ਲਿਆਂਦਾ ਹੋਇਆ, ਇਹ ਮਾਡਲ ਨੂੰ ਹੁਣ ਸੰਕਟ ਖੜਾ ਕੀਤਾ ਹੈ। ਜਾਣੀ ਚਾਰੇ ਪਾਸਿਓਂ ਘੇਰਾ ਪਾ ਕੇ ਜਾਣੀ ਕਿਰਤੀ ਲੋਕਾਂ ਨੂੰ ਜਿਹੜੀ ਮਾੜੀ ਮੋਟੀ ਰੋਟੀ ਮਿਲਦੀ ਸੀ ਉਹ ਵੀ ਖੋਹਣ ਜਾ ਰਹੇ ਨੇ, ਜਿਹਦੇ ਸਿੱਟੇ ਬਹੁਤ ਭਿਆਨਕ ਨਿਕਲ ਸਕਦੇ।
ਜੀ। ਤੇ ਜੇਕਰ ਆਪਾਂ ਮੁੜ ਜਿਉਂਦ ਪਿੰਡ ਦੀ ਗੱਲ ਕਰੀਏ ਉਗਰਾਹਾਂ ਸਾਹਿਬ, ਹੁਣ ਪ੍ਰਸ਼ਾਸਨ ਦਾ ਕੀ ਕਹਿਣਾ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਲੱਖ, 1.5 ਲੱਖ, 2 ਲੱਖ ਭਰ ਕੇ ਏਕੜ ਦਾ ਮਾਲਕੀ ਤੋਂ ਮਿਲ ਜੂਗੀ, ਉਹ ਗੱਲ ਐਗਜ਼ਿਸਟ ਕਰਦੀ ਹੈ? ਉਹ ਗੱਲ ਹੈਗੀ ਆ ਹੁਣ ਵੀ?
ਦੇਖੋ, ਅਜੇ ਗੱਲ ਉਹ ਚੱਲੀ ਨਹੀਂ ਜੀ, ਉਹ ਗੱਲ ਦੁਬਾਰਾ ਕੋਈ ਚੱਲੀ ਹੋਵੇ, ਕੱਲ੍ਹ ਬੈਠੀ ਹੋਈ ਕੋਈ ਕਮੇਟੀ, ਪਤਾ ਲੱਗਿਆ ਸੀ ਵੀ ਜਾਣਾ ਕਿਸੇ ਕਮੇਟੀ ਨੇ ਕੋਈ ਗੱਲ, ਉਧਰ ਕਮੇਟੀ ਬਣਾਈ ਹੈ ਉਹਨਾਂ ਦੀ, ਉਹਨੇ ਗੱਲ ਕਰਨੀ ਹੈ।
ਜੀ।
ਅਜੇ ਗੱਲਬਾਤ 'ਚ ਬੈਠੇ ਨੇ ਕਿ ਨਹੀਂ ਬੈਠੇ, ਕੋਈ ਰਿਪੋਰਟ ਨਹੀਂ ਹੁਣ ਤੱਕ। ਜਾਣੀ ਇਹ ਗੱਲ ਤਾਂ ਬੈਠ ਕੇ ਨਜਿੱਠੀ ਜਾਊਗੀ। ਜੇ ਸਰਕਾਰ ਨੇ ਬੰਦੇ ਮਾਰ ਕੇ ਹੀ ਜ਼ਮੀਨ ਖੋਹਣੀ ਹੈ, ਫਿਰ ਉਹ ਜਿਹਾ ਫੈਸਲਾ ਸਰਕਾਰ ਕਰ ਲਵੇ। ਤੇ ਇਹ ਮੈਨੂੰ ਲੱਗਦਾ ਬਹੁਤ ਮਹਿੰਗਾ ਸੌਦਾ ਸਰਕਾਰ ਵਾਸਤੇ, ਤੇ ਸਰਕਾਰ ਨੂੰ ਬੈਠ ਕੇ ਨਜਿੱਠਣਾ ਚਾਹੀਦਾ। ਉਹ ਲੋਕ ਵੀ ਤਿਆਰ ਨੇ। ਹੁਣ ਇੱਕ ਜਿਹੜਾ ਬੰਦਾ ਤਿਆਰ ਨਹੀਂ ਹੈ, ਉਹ 100 ਕਿੱਲੇ ਦਾ ਮਾਲਕ ਹੈ ਜੀ, 100 ਕਿੱਲਾ ਨੂੰ ਜ਼ਮੀਨ ਦਾ ਖੋਹ ਕੇ ਦੇਣਾ। ਮੈਨੂੰ ਇਹ ਦੱਸੋ ਵੀ ਭਾਰਤ ਦੇ ਵਿੱਚ 17 ਸਟੈਂਡਰਡ ਏਕੜ ਦਾ ਜੇ ਕਾਨੂੰਨ ਕਾਇਮ ਨਹੀਂ ਜਿਹੜਾ ਬਣਿਆ ਹੋਇਆ, ਉਹ ਅਜੇ ਕਾਇਮ ਹੀ ਹੈ। ਉਹ ਇੰਨੇ ਏਕੜ ਕਿਵੇਂ, 100 ਏਕੜ ਜ਼ਮੀਨ ਕਿਵੇਂ ਰੱਖ ਸਕਦਾ? ਕਿਹੜੇ ਕਾਨੂੰਨ ਮੁਤਾਬਕ?
Land ceiling.
ਜਿੱਥੇ ਸਰਕਾਰ ਕਾਨੂੰਨ ਦੀ ਰੱਟ ਲਾਉਂਦੀ ਹੈ ਜੀ, ਕੋਰਟ ਦਾ ਹੁਕਮ ਹੈ, ਕਾਨੂੰਨ ਹੈ ਜੀ, ਪਾਲਣਾ ਕਰਨੀ ਪੈਣੀ ਹੈ, ਉਹ ਗੈਰ ਕਾਨੂੰਨੀ ਕੰਮ ਕਿਵੇਂ ਹੈ ਵੀ ਕਿਸੇ ਮੁਜ਼ਾਰੇ ਕੋਲੋਂ ਜਿਹੜਾ ਬੱਚੇ ਪਾਲਦਾ ਹੈ, ਉਹ ਤੋਂ ਜ਼ਮੀਨ ਖੋਹ ਕੇ ਤੁਸੀਂ 100 ਏਕੜ ਬੰਦੇ ਨੂੰ ਉਹਨੂੰ ਦੇ ਰਹੇ ਹੋ ਜਿਹੜਾ ਪਹਿਲੇ ਸਰਮਾਏਦਾਰ ਹੈ।
ਉਗਰਾਹਾਂ ਸਾਹਿਬ, ਜਿਹੜਾ ਤੁਸੀਂ 100 ਏਕੜ ਦੀ ਗੱਲ ਕਰ ਰਹੇ ਹੋ, ਇਹ 100 ਏਕੜ ਕਿਸੇ ਬੰਦੇ ਦੇ ਨਾਮ ਬੋਲਦਾ ਤੇ ਹੈਗਾ ਮੁਜ਼ਾਰਿਆਂ ਦੇ ਕੋਲ ਹੈ, ਉਹ ਲੋਕ ਵਾਹ ਰਹੇ ਨੇ ਤੇ ਉਹ ਬੰਦਾ ਕਹਿ ਰਿਹਾ ਕਿ ਛੁਡਵਾ ਕੇ ਮੈਨੂੰ ਦਿਓ 100 ਏਕੜ ਆਹ।
ਉਹਨੇ ਕੋਰਟ 'ਚ ਅਪਰੋਚ ਕੀਤੀ ਹੈ ਨਾ ਜੀ, ਕੋਰਟ ਦੇ ਵਿੱਚੋਂ ਦੀ ਕੋਰਟ ਤਾਂ ਕਾਗਜ਼ ਦੇਖਦਾ ਜੀ, ਉਹਦੇ 'ਚ 100 ਏਕੜ ਦਾ ਕੋਈ ਕਾਨੂੰਨ ਦਾ ਤਾਂ ਸਵਾਲ ਨਹੀਂ, ਉਹਦੀ ਮਾਲਕੀ ਜਤਾਤੀ ਉਹਨੇ।
ਜੀ।
ਹੁਣ ਸਰਕਾਰ ਉਹਨੂੰ ਕੀ ਕਰਦੀ ਹੈ, ਕੀ ਫੈਸਲਾ ਲੈਂਦੀ ਹੈ?
ਹੂੰ
ਸਰਕਾਰ ਤਾਂ ਹੁਣ ਇੱਕ ਤੋਂ ਜਿਹੜਾ ਉਹ ਕਿਹੜਾ 100 ਏਕੜ ਇੱਕ ਬੰਦੇ ਕੋਲੇ ਆ ਜੀ, ਉਹ ਵੀ ਗਾਹਾਂ 100 150 ਘਰ ਕੋਲੇ ਹੋਊਗੀ, ਕਿਸੇ ਕੋਲੇ ਕਿੰਨੀ, ਕਿਸੇ ਕੋਲੇ ਕਿੰਨੀ, ਕਿਉਂਕਿ ਇਹਨਾਂ ਦੀ ਜ਼ਮੀਨ ਕੋਈ ਐਂ ਤਾਂ ਹੈ ਨਹੀਂ ਵੀ ਇਹਨਾਂ ਦਾ ਕੋਈ ਇੱਕ ਟੱਕ ਸੀ, ਅੱਡ ਅੱਡ ਟੁਕੜਿਆਂ 'ਚ ਜ਼ਮੀਨ ਹੈ, ਉਹ ਕਿਵੇਂ ਡਿਸਟ੍ਰੀਬਿਊਟ ਹੋਈ ਹੈ, ਕਿਹੜੇ ਕਿੰਨੇ ਕਿਹੜੇ ਘਰ ਕੋਲੇ ਕਿੰਨੀ ਕੁ ਹੈ, ਉਹ ਤਾਂ ਅੱਡ ਪਤਾ ਲਾਉਣਾ ਪੈਣਾ।
ਹੂੰ
ਉਹ ਐਂ ਸੁਣਿਆ ਵੀ ਇੱਕ ਮਾਲਕ ਕੋਲੇ 100 ਏਕੜ ਜ਼ਮੀਨ ਹੈ, ਉਹ ਕੌਣ ਹੈ, ਉਹ ਕਾਰੋਬਾਰ ਉਹਦਾ ਕੀ ਹੈ, ਇਹਦੇ ਬਾਰੇ ਮੈਨੂੰ ਜਾਣਕਾਰੀ।
ਜੀ ਉਗਰਾਹਾਂ ਸਾਹਿਬ, ਇਹ ਫਿਰ ਸਾਰਾ ਜਿਹੜਾ ਜ਼ਮੀਨ ਵਾਲਾ ਇਹ ਇਸ਼ੂ ਹੈ, ਜਿਹੜੀ ਮੁਜ਼ਾਰਾ ਲਹਿਰ ਹੈ, ਮੁਜ਼ਾਰਾ ਲਹਿਰ ਦੇ ਨਾਲੇ ਫਿਰ ਜੁੜਿਆ ਹੋਇਆ ਸਾਰਾ ਇਹ ਪ੍ਰੋਪਰ ਜ਼ਮੀਨਾਂ ਦਾ ਮਾਮਲਾ।
ਹਾਂਜੀ ਹਾਂ, ਕਿਉਂਕਿ ਮਜ਼ਾਰਾ ਐ ਨਹੀਂ ਹੈ, ਮਜ਼ਾਰਿਆਂ ਨੂੰ ਜ਼ਮੀਨਾਂ ਹੋਰ ਪਿੰਡਾਂ ਕਿਸ਼ਨਗੜ੍ਹ ਦੇ ਵਿੱਚ ਮਿਲੀ ਹੈ, ਇਹ ਤਾਂ ਸਾਡੇ ਪਿੰਡ ਬਕਸੀ ਵਾਲਾ ਦੇ ਵਿੱਚ ਮਿਲੀ ਹੈ, ਮਾਨਸਾ ਦਾ ਖੱਤਰੀ ਵਾਲਾ ਪਿੰਡ ਹੈ ਉੱਥੇ ਮਿਲੀ ਹੈ। ਉਹ ਸਾਰੇ ਵਾਹੁੰਦੇ ਬੀਜਦੇ ਨੇ ਜੋ ਮਾਲਕ ਬਣੇ ਹੋਏ ਨੇ, ਉਹਨਾਂ ਨੇ ਗਾਹਾਂ ਜ਼ਮੀਨਾਂ ਗਏ, ਉਹ ਕਰਜ਼ੇ ਵੀ ਲੈਂਦੇ ਨੇ, ਉਹ ਅਸਲੀ ਮਾਲਕ ਬਣੇ ਹੋਏ ਨੇ ਉਹ। ਉਸ ਤਰ੍ਹਾਂ ਜਦੋਂ ਉਹ ਮਾਲਕ ਬਣੇ ਹੋਏ ਨੇ, ਇਹਨਾਂ ਨੂੰ ਮਾਲਕ ਬਣਾਉਣ ਵਾਸਤੇ ਸਰਕਾਰ ਨੂੰ ਕੀ ਦਿੱਕਤ ਹੈ? ਚਲੋ ਠੀਕ ਹੈ, ਕਿਸੇ ਹਾਲਤ ਦੇ ਵਿੱਚ ਇਹਨਾਂ ਤੋਂ ਜੇ ਪੈਸੇ ਭਰੇ ਜਾਂਦੇ, ਕੁਝ ਰੱਖਿਆ ਹੋਣਾ ਇਹਨਾਂ ਨੇ ਉਸ ਵੇਲੇ ਰੱਖਿਆ ਹੋਣਾ, ਉਹ ਪੈਸੇ ਨਹੀਂ ਭਰੇ ਗਏ ਵੀ ਚਲੋ ਜਿਹੜੇ ਬਾਪ ਦਾਦੇ ਸੀ ਜਿਨ੍ਹਾਂ ਵੇਲੇ ਇਹ ਜ਼ਮੀਨਾਂ ਲਈਆਂ ਮਿਲੀਆਂ ਸੀ, ਉਹ ਤਾਂ ਵਿਚਾਰੇ ਚਲੇ ਗਏ, ਹੁਣ ਤਾਂ ਉਹਨਾਂ ਦੀਆਂ ਔਲਾਦਾਂ ਨੇ, ਪੁਸ਼ਤਾਂ ਨੇ ਉਹਨਾਂ ਦੀਆਂ, ਉਦੋਂ ਨਹੀਂ ਭਰੇ ਗਏ, ਗਲਤੀ ਹੋ ਗਈ, ਪਰ ਮਾਲਕ ਤਾਂ ਹੈਗੇ ਸੀ ਬਣਾਏ ਕਾਨੂੰਨ ਨੇ ਇਹ।
ਜੀ ਉਗਰਾਹਾਂ ਸਾਹਿਬ, ਜਿਵੇਂ ਪ੍ਰਸ਼ਾਸਨ ਕਹਿੰਦਾ ਕਿ ਸਾਨੂੰ ਡਰੋਨ ਦੇ ਨਾਲ ਮੈਪਿੰਗ ਕਰ ਲੈਣ ਦਿਓ, ਸਾਨੂੰ ਮੁਰੱਬੇਬੰਦੀ ਕਰ ਲੈਣ ਦਿਓ, ਤੇ ਉਗਰਾਹਾਂ ਜਥੇਬੰਦੀ ਕਹਿੰਦੀ ਆ, ਪਿੰਡ ਦੇ ਲੋਕ ਕਹਿੰਦੇ ਨੇ ਕਿ ਅਸੀਂ ਡਰੋਨ ਦੇ ਨਾਲ ਮੈਪਿੰਗ ਨਹੀਂ ਕਰਨ ਦੇਣੀ। ਜਥੇਬੰਦੀ ਦੇ ਪਿੰਡ ਦੇ ਲੋਕ ਮਤਲਬ ਜਦੋਂ ਉਹ ਕਹਿੰਦੇ ਨੇ ਕਿ ਅਸੀਂ ਮੁਰੱਬੇਬੰਦੀ ਕਰਨੀ ਆ, ਤਾਂ ਅੱਗੇ ਕਿਹੜੀਆਂ ਗੱਲਾਂ ਰੱਖਦੇ ਨੇ ਕਿ ਇਹਨਾਂ ਗੱਲਾਂ ਦੇ ਉੱਪਰ ਸਾਡੇ ਨਾਲ ਪਹਿਲਾਂ ਚਰਚਾ ਕਰੋ, ਅਸੀਂ ਫਿਰ ਕਰਨ ਦੇਵਾਂਗੇ?
ਦੇਖੋ, ਲੋਕ ਤਾਂ ਇਹ ਕਹਿੰਦੇ ਨੇ ਸਾਨੂੰ ਤਾਂ ਮੁਰੱਬੇਬੰਦੀ ਦੀ ਲੋੜ ਹੀ ਨਹੀਂ ਜੀ, ਅਸੀਂ ਤਾਂ ਸਹੀ ਤਰੀਕੇ ਨਾਲ ਵਾਹ ਰਹੇ ਹਾਂ, ਸਾਨੂੰ ਤਾਂ ਲੋੜ ਨਹੀਂ, ਅਸੀਂ ਤਾਂ ਵਾਹੀ ਸਾਡੇ ਮੋਟਰਾਂ ਲੱਗੀਆਂ ਹੋਈਆਂ ਨੇ, ਸਾਨੂੰ ਕਨੈਕਸ਼ਨ ਮਿਲੇ ਹੋਏ ਨੇ, ਫਿਰ ਮੋਟਰਾਂ ਹਿਲਾਓਗੇ, ਕਨੈਕਸ਼ਨ ਹਿਲਾਓਗੇ, ਸਾਨੂੰ ਤਾਂ ਲੋੜ ਨਹੀਂ, ਅਸੀਂ ਜ਼ਮੀਨਾਂ ਵਾਹੁੰਦੇ ਹਾਂ।
ਲੋੜ ਨਹੀਂ ਜੀ।
ਇਹ ਜਿਹੜੀ ਮੁਰੱਬੇਬੰਦੀ ਦੀ ਮੰਗ ਹੈ, ਇਹ ਤਾਂ ਜ਼ਗੀਰਦਾਰਾਂ ਦੀ ਹੈ ਜੀ, ਉਹਨਾਂ ਸਰਦਾਰਾਂ ਦੀ ਹੈ ਜਿਨ੍ਹਾਂ ਦੀ ਮਾਲਕੀ ਨਾ ਬੋਲਦੀ ਹੈ। ਇਹ ਲੋਕਾਂ ਦੀ ਮੰਗ ਤਾਂ ਹੈ ਨਹੀਂ। ਬਹੁਤ ਪਿੰਡ ਨੇ ਸਾਡੇ ਇੱਥੇ, ਸਾਡੇ ਖਡਿਆਲ ਪਿੰਡ ਹੈ, ਉੱਥੇ ਮੁਰੱਬੇਬੰਦੀ ਨਹੀਂ ਹੋਈ, ਮੌੜਾ ਪਿੰਡ ਹੈ, ਉੱਥੇ ਮੁਰੱਬੇਬੰਦੀ ਨਹੀਂ ਹੋਈ, ਉਹ ਲੋਕ ਨਹੀਂ ਕਰਾਉਣਾ ਚਾਹੁੰਦੇ, ਉੱਥੇ ਨਹੀਂ ਹੋਈ ਮੁਰੱਬੇਬੰਦੀ। ਜੇ ਜਿਉਂਦ ਵਾਲੇ ਪਿੰਡ ਦੇ ਲੋਕ ਮੁਰੱਬੇਬੰਦੀ ਨਹੀਂ ਕਰਾਉਣਾ ਚਾਹੁੰਦੇ ਤਾਂ ਸਰਕਾਰ ਇਹ ਤੇ ਕਿਉਂ ਬਜਿੱਦ ਹੈ ਵੀ ਉਹ ਮੁਰੱਬੇਬੰਦੀ ਕਰੇ? ਮਸਲਾ ਜ਼ਮੀਨ ਦਾ ਹੈ, ਉਹ ਨਾਂ ਕਰਾਓ, ਕਿਹਦੇ ਨਾਂ ਹੋਵੇ, ਕਿਵੇਂ ਹੋਵੇ, ਉਹ ਕਿਵੇਂ ਐਡਜਸਟ ਕੀਤੀ ਜਾਵੇ, ਇਹ ਬੈਠ ਕੇ ਸਰਕਾਰ ਗੱਲ ਕਰੇ ਤੇ ਮਸਲੇ ਨੂੰ ਨਜਿੱਠੇ।
ਪ੍ਰਸ਼ਾਸਨ ਕਹਿੰਦਾ ਕਿ ਕੋਰਟ ਦਾ ਆਰਡਰ ਹੈ।
ਕੋਰਟ ਦਾ ਆਰਡਰ ਤਾਂ ਇਹਦਾ ਆਪਣਾ ਭਾਖੜਾ ਮੈਨੇਜਮੈਂਟ ਤੋਂ ਪਾਣੀ ਦੇਣ ਦਾ ਵੀ ਹੋ ਗਿਆ ਸੀ। ਕੋਰਟ ਨੇ ਤਾਂ ਹੁਕਮ ਕਰਤਾ ਸੀ ਕਿ ਜਿਹੜੀ ਉੱਥੇ ਗ੍ਰਹਿ ਸਕੱਤਰ ਨੇ ਫੈਸਲਾ ਕੀਤਾ ਉਹ ਲਾਗੂ ਕਰੋ, ਫਿਰ ਲਾਗੂ ਨਾ ਕੀਤਾ। ਕੋਰਟ ਨੇ ਹੁਕਮ ਤਾਂ ਇਹ ਵੀ ਕੀਤਾ ਸੀਗਾ ਵੀ ਜਿਹੜੇ ਪਰਾਲੀ ਨਹੀਂ ਸਾੜਦੇ ਉਹਨਾਂ ਨੂੰ 2500 ਰੁਪਈਆ ਕਿੱਲੇ ਮਗਰ ਪੇਮੈਂਟ ਕਰ ਦਿਓ, ਦਿੱਤਾ ਨਾ ਜੀ। ਕੋਰਟ ਨੇ ਤਾਂ ਇਹ ਵੀ ਹੁਕਮ ਕੀਤਾ ਸੀ ਵੀ ਜਿਹੜਾ ਤੁਹਾਡਾ ਅਨਾਜ ਵਾਧੂ ਪਿਆ ਗੋਦਾਮਾਂ 'ਚ ਸੜੀ ਜਾਂਦਾ, ਇਹ ਗਰੀਬਾਂ ਨੂੰ ਫ੍ਰੀ ਵੰਡ ਦਿਓ, ਉਹ ਲਾਗੂ ਨਾ ਕੀਤਾ ਜੀ। ਫਿਰ ਕੋਰਟ ਦੇ ਉਹ ਫੈਸਲੇ ਲਾਗੂ ਕਰੋਗੇ ਤੁਸੀਂ ਜਿਹੜੇ ਲੋਕਾਂ ਦੇ ਗਰੀਬਾਂ ਤੇ ਅਸਰ ਕਰਦੇ ਨੇ, ਜਿਹੜੇ ਗਰੀਬਾਂ ਨੂੰ ਸਹੂਲਤ ਦੇਣ ਦੀ ਗੱਲ ਕਰਦੇ ਨੇ, ਉਹਨਾਂ ਵੇਲੇ ਤੁਸੀਂ ਚੁੱਪ ਹੋ, ਉਹਨਾਂ ਵੇਲੇ ਕੋਰਟ ਦੇ ਹੁਕਮਾਂ ਦਾ ਤੁਹਾਨੂੰ ਕੋਈ ਪਰਵਾਹ ਨਹੀਂ। ਹੁਣ ਤੁਹਾਨੂੰ ਕੋਰਟ ਦੇ ਹੁਕਮ ਸਾਡੇ ਤੇ ਚੜ੍ਹਨ ਵਾਸਤੇ ਜ਼ਿਆਦਾ ਆ ਗਏ।
ਜੀ, ਤੇ ਹੁਣ ਆਖਰੀ ਸਵਾਲ ਮੇਰਾ ਉਗਰਾਹਾਂ ਸਾਹਿਬ, ਅੱਗੇ ਦਾ ਹੁਣ ਕੀ ਪਲਾਨ ਆ ਕਿ ਪ੍ਰਸ਼ਾਸਨ ਨੇ ਕੋਈ ਮੀਟਿੰਗ ਸੱਦੀ ਆ ਕਿ ਬੈਠ ਕੇ ਗੱਲਬਾਤ ਕਰੋ, ਜਾਂ ਕਿਸਾਨ ਜਥੇਬੰਦੀਆਂ ਆਪਣੀ ਕੀ ਰੂਪਰੇਖਾ ਉਲੀਕ ਰਹੀਆਂ ਨੇ? ਹਾਲਾਂਕਿ ਸਾਰਾ ਕੁਝ ਮਤਲਬ ਪ੍ਰਾਈਵੇਟ ਹੁੰਦਾ, ਅੰਦਰੂਨੀ ਹੁੰਦਾ, ਕੀ ਕੋਈ ਮਤਲਬ ਸਮਝੌਤਾ, ਕੋਈ ਗੱਲਬਾਤ, ਕੋਈ ਪ੍ਰਸ਼ਾਸਨ ਰਾਬਤਾ ਤੋਰ ਰਿਹਾ ਇਦਾਂ ਦਾ ਅੱਗੇ, ਜਾਂ ਕੋਈ ਹੋਰ ਧਿਰ ਵਿੱਚ ਪਈ ਹੋਵੇ?
ਦੇਖੋ ਗੁਰਵਿੰਦਰ, ਸਾਡੇ ਵੱਲੋਂ ਇਹ ਪ੍ਰਸ਼ਾਸਨ ਨੂੰ ਆਈਜੀ ਸਿੰਘ ਜਿਹੜੇ ਹੁਣ ਸਾਬਕਾ ਨੇ, ਰਿਟਾਇਰ ਹੋ ਗਏ ਨੇ, ਜਸਕਰਨ ਸਿੰਘ ਜੀ ਨੂੰ ਇਹ ਜਾਣਕਾਰੀ ਦੇ ਦਿੱਤੀ ਗਈ ਕਿ ਮਸਲਾ ਬੈਠ ਕੇ ਨਜਿੱਠਿਆ ਜਾ ਸਕਦਾ।
ਜੇ ਕੋਈ ਬੈਠ ਕੇ ਨਜਿੱਠਣ ਵਾਸਤੇ ਤਿਆਰ ਹੈ ਤਾਂ ਉਧਰੋਂ ਪਿੰਡ ਵਾਲਿਆਂ ਨੇ ਕਮੇਟੀ ਬਣਾਈ ਹੋਈ ਹੈ, ਉਹ ਕਮੇਟੀ ਬੈਠ ਕੇ ਗੱਲਬਾਤ ਦੇ ਵਿੱਚ ਮਸਲਾ ਨਜਿੱਠਣ ਵਾਸਤੇ ਤਿਆਰ ਹੈ। ਆਖਰ ਫਿਰ ਵੀ ਇਹ ਜੇ ਸਰਕਾਰ ਨੇ ਜ਼ਬਰ ਕੀਤਾ ਤਾਂ ਜੇ 2-4 ਬੰਦੇ ਚਲੇ ਗਏ, ਉਦੋਂ ਬਾਅਦ ਵੀ ਤਾਂ ਗੱਲਬਾਤ 'ਚ ਬੈਠਣਗੇ ਨਾ। ਜੇ ਸਰਕਾਰ ਨੇ ਉਦੋਂ ਜਾ ਕੇ ਗੱਲਬਾਤ 'ਚ ਬਹਿਣਾ ਤਾਂ ਉਹਦੇ ਨਾਲੋਂ ਬਿਹਤਰ ਤਾਂ ਇਹ ਹੈ ਵੀ ਹੁਣੇ ਬਹਿ ਜਾਣ। ਸਾਡੀ ਇਹ ਸਲਾਹ ਹੈ ਸਰਕਾਰ ਨੂੰ ਵੀ ਇਸ ਮਸਲੇ ਨੂੰ ਬੈਠ ਕੇ ਨਜਿੱਠੋ, ਇਹ ਬੈਠ ਕੇ ਨਜਿੱਠਣ ਵਾਲਾ ਮਸਲਾ ਹੈ ਤੇ ਜੇ ਤੁਸੀਂ ਧੱਕਾ ਕਰੋਗੇ, ਧੱਕੇ ਦੇ ਜਵਾਬ ਤਾਂ ਨੁਕਸਾਨ ਹੋ ਸਕਦਾ।
ਜੀ ਉਗਰਾਹਾਂ ਸਾਹਿਬ, ਇੱਕ ਮੈਨੂੰ ਹੋਰ ਗੱਲ ਐਡ ਕਰ ਦਿਓ ਨਾਲ ਜਾਂਦੇ ਜਾਂਦੇ। ਬਠੋਈ ਕਲਾਂ 'ਚ ਵੀ ਆਹੀ ਰੌਲਾ, ਸ਼ਾਮਲਾਟ ਜ਼ਮੀਨ ਆ 600 ਤੋਂ ਲੈ ਕੇ 650 ਏਕੜ ਤੱਕ, ਉਹਨਾਂ ਨੂੰ ਵੀ ਨੋਟਿਸ ਹੋ ਗਿਆ ਕਿ ਜ਼ਮੀਨ ਖਾਲੀ ਕਰੋ। ਉੱਥੇ ਵੀ ਉਗਰਾਹਾਂ ਜਥੇਬੰਦੀ ਤੇ ਪਟਿਆਲਾ ਦੀ ਜਿਹੜੀ ਯੂਨਿਟ ਹੈ ਉਗਰਾਹਾਂ ਜਥੇਬੰਦੀ ਦੀ, ਲਗਾਤਾਰ ਪ੍ਰੋਟੈਸਟ ਕਰਦੇ ਰਹੇ ਨੇ ਪਿੰਡ ਵਾਲਿਆਂ ਨਾਲ ਮਿਲ ਕੇ।
ਉਹਨਾਂ ਦਾ ਤਾਂ ਮਸਲਾ ਹੋਰ ਵੀ ਗੰਭੀਰ ਹੈ ਬਠੋਈ ਪਿੰਡ ਦਾ। ਉਹਨਾਂ ਪਿੰਡ ਦੇ ਵਿੱਚ ਉਹਨਾਂ ਦੀ ਤਾਂ ਕੋਰਟ ਦੇ ਵਿੱਚੋਂ ਵੀ ਜਿੱਤੇ ਹੋਏ ਆ ਉਹ, ਤੇ ਉਹਨਾਂ ਨੇ ਜ਼ਮੀਨਾਂ ਵੇਚੀਆਂ ਵੀ ਹੋਈਆਂ ਨੇ ਇੱਕ ਦੂਜੇ ਨੂੰ ਆਪਸ ਵਿੱਚ, ਤੇ ਉਹਨਾਂ ਜ਼ਮੀਨਾਂ ਦੇ ਕਰਜ਼ੇ ਵੀ ਲਏ ਹੋਏ ਨੇ। ਉਹ ਤਾਂ ਕੋਰਟ ਦੇ ਵਿੱਚੋਂ ਜਿੱਤੇ ਵੀ ਹੋਏ ਨੇ ਜੀ, ਉਹ ਤਾਂ ਕਾਫੀ ਭਾਰੀ ਐਵੀਡੈਂਸ ਆ ਉਹਨਾਂ ਦੇ ਕੋਲ ਤਾਂ। ਤੇ ਉਹ ਮੈਂ ਜਿਹੜੀ ਪਹਿਲਾਂ ਗੱਲ ਕਰਕੇ ਗਿਆ ਵੀ ਇਸ ਤਰ੍ਹਾਂ ਦੇ ਰੱਟੇ ਹੋਰ ਜ਼ਮੀਨਾਂ ਵਾਹੁੰਦਾ ਬੀਜਦਾ ਕੋਈ ਹੋਰ ਹੈ ਤੇ ਨਾ ਕਿਸੇ ਹੋਰ ਦੇ ਬੋਲੀ ਜਾਂਦੀਆਂ। ਇਹੋ ਜਿਹੇ ਬਹੁਤ ਡੇਰਿਆਂ ਦੀਆਂ ਜ਼ਮੀਨਾਂ ਨੇ, ਸ਼ਾਮਲਾਟ ਜ਼ਮੀਨਾਂ ਨੇ, ਪਿੰਡ ਮੌੜਾਂ ਦੇ ਵਿੱਚ ਹੈ, ਪਤਾ ਨਹੀਂ ਉਹ ਜੰਗਲਾਤ ਦੀ ਜ਼ਮੀਨ ਹੈ, ਬਹੁਤ ਸਾਰੇ ਪਿੰਡ ਨੇ ਜਿਹੜੀਆਂ ਇਸ ਤਰ੍ਹਾਂ ਮਸਲੇ ਪਏ ਹੈ। ਜਾਣੀ ਬਾਦਲ ਸਰਕਾਰ ਵੇਲੇ ਅਸੀਂ ਗੱਲ ਰੱਖੀ ਸੀ ਬਾਦਲ ਮੁੱਖ ਮੰਤਰੀ ਨੂੰ ਵੀ ਆਬਾਦਕਾਰ ਨੇ ਜਿਹੜੇ ਜ਼ਮੀਨਾਂ ਵਾਹੁੰਦੇ ਬੀਜਦੇ ਨੇ ਉਹਨਾਂ ਨੂੰ ਮਾਲਕੀ ਹੱਕ ਦਿਓ ਜੀ, ਜਿਹੜੇ 10-10 ਦਹਾਕਿਆਂ ਤੋਂ, ਜਾਣੀ 100-100 ਸਾਲ ਤੋਂ, 70-70 ਸਾਲ ਤੋਂ, 50-50 ਸਾਲਾਂ ਤੋਂ ਜ਼ਮੀਨਾਂ ਵਾਹੁੰਦੇ ਨੇ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਪਰ ਸਰਕਾਰ ਨਹੀਂ ਗੌਲੀ। ਇਹ ਕਾਗਜ਼ਾਂ ਦੇ ਆਧਾਰ ਤੇ ਫੈਸਲੇ ਕੀਤੇ ਜਾ ਰਹੇ ਨੇ। ਇਹ ਬਠੋਈ ਦਾ ਮਸਲਾ ਵੀ ਉਹੀ ਹੈ, ਜਿਉਂਦਾ ਦਾ ਮਸਲਾ ਵੀ ਉਹੀ ਹੈ, ਹੋਰਾਂ ਪਿੰਡਾਂ ਦੇ ਵਿੱਚ ਕਾਫੀ ਨੇ, ਲਗਭਗ ਪੰਜਾਬ ਦੇ 700-800 ਪਿੰਡ ਹੈ ਜਿਹਦੇ ਵਿੱਚ ਇਹ ਮਸਲਾ ਪਿਆ ਹੈ। ਬਾਰਡਰ ਏਰੀਏ ਵਿੱਚ ਤਾਂ ਇਹ ਬਹੁਤ ਜ਼ਿਆਦਾ ਗੰਭੀਰ ਨੇ, ਹੋਰ ਵੀ ਇਹ ਮਾਲਵੇ ਦੇ ਵਿੱਚ ਹੀ ਬਹੁਤ ਸਾਰੇ ਪਏ ਨੇ ਮਸਲੇ। ਇਹ ਗੱਲਬਾਤ ਰਾਹੀਂ ਨਜਿੱਠੇ ਜਾ ਸਕਦੇ ਨੇ ਜੇ ਸਰਕਾਰ ਸਿੰਸੀਅਰ ਹੋਵੇ, ਵਰਨਾ ਰੋਜ਼ ਦੀ ਰੋਜ਼ ਕਦੇ ਕਿਤੇ ਕਦੇ ਕਿਤੇ ਇਹ ਚੱਲਦੀ ਰਹਿਣੀ।
ਜੀ ਉਗਰਾਹਾਂ ਸਾਹਿਬ, ਇੱਕ ਗੱਲ ਮੈਨੂੰ ਹੋਰ ਦੱਸਿਓ ਕਿ ਜਿਵੇਂ ਜਿਉਂਦ ਪਿੰਡ ਦਾ ਮਸਲਾ, ਕਿ ਜਦੋਂ ਧਰਨਾ ਲੱਗਿਆ ਹੋਇਆ ਐਡੇ ਵੱਡੇ ਪੱਧਰ ਦੇ ਉੱਪਰ, ਜੰਗੀ ਪੱਧਰ ਦੇ ਉੱਪਰ, ਉੱਥੇ ਹਾਲਾਤ ਬਣੇ ਹੋਏ ਨੇ ਪ੍ਰਸ਼ਾਸਨ ਦੇ ਨਾਲ, ਉਦੋਂ ਪਿੰਡ ਦਾ ਮਤਲਬ ਮਾਹੌਲ ਕਿੱਦਾਂ ਦਾ, ਜਿਉਂਦ ਪਿੰਡ ਦਾ ਆਪਸੀ ਲੋਕਾਂ ਦਾ ਭਾਈਚਾਰਾ ਜਾਂ ਪਿੰਡ ਦੇ ਲੋਕ ਕਿੱਦਾਂ ਨੇ?
ਪਿੰਡ ਦਾ ਭਾਈਚਾਰਾ ਇਦੋਂ ਪਹਿਲਾਂ ਵੀ ਬਹੁਤ ਬਿਹਤਰ ਸੀ ਤੇ ਹੁਣ ਵੀ ਬਹੁਤ ਬਿਹਤਰ ਹੈ। ਉਹ ਪਰਿਵਾਰ ਜਿਹੜੇ ਪਿੰਡ 'ਚ ਨਹੀਂ ਰਹਿੰਦੇ, ਉਹਨਾਂ ਨੇ ਰੌਲਾ ਪਾਇਆ ਹੋਇਆ। ਹੋ ਸਕਦਾ ਸਾਰੇ ਪਿੰਡ ਦੇ ਵਿੱਚੋਂ ਜੇ ਤੁਸੀਂ ਕਿਤੇ ਤੁਹਾਡਾ ਗੇੜਾ ਵੱਜ ਜੇ, ਤੁਸੀਂ ਜਿਉਂਦ ਪਿੰਡ ਦੇ ਵਿੱਚ ਦੇਖਿਓ ਵੀ ਜਿਉਂਦ ਪਿੰਡ ਦਾ ਬੱਚਾ ਬੱਚਾ, ਬੁੱਢੀਆਂ ਤੋਂ ਲੈ ਕੇ ਬੱਚਿਆਂ ਤੱਕ ਆਪਦੇ ਖੇਤਾਂ ਦੀ ਰਾਖੀ ਕਰਨ ਵਾਸਤੇ ਫੀਲਡ 'ਚ ਨਿਕਲਦਾ।
ਜੀ
ਬਾਹਰੋਂ ਤਾਂ ਬਹੁਤ ਥੋੜ੍ਹੀ ਗਿਣਤੀ ਹੈ ਸਾਡੀ ਜਿਹੜੀ ਤੁਸੀਂ ਦੇਖਦੇ ਹੋ, ਅਸੀਂ ਬਾਹਰੋਂ ਬਹੁਤ ਥੋੜ੍ਹੀ ਗਿਣਤੀ ਕਦੇ ਕਦੇ ਭੇਜਦੇ ਹਾਂ, ਨਹੀਂ ਸਾਰਾ ਪਿੰਡ ਇੱਕ ਰੱਸੇ ਜਾਂਦਾ ਜਾਂ ਲੜਨ ਮਰਨ ਨੂੰ ਤਿਆਰ ਹੈ, ਜ਼ਮੀਨਾਂ ਕਿਸੇ ਹਾਲਤ ਤੇ ਜਾਣ ਨਹੀਂ ਦੇਣੀਆਂ, ਇਸ ਗੱਲ ਵਾਸਤੇ ਤਿਆਰ ਹੈ, ਕਿਉਂਕਿ ਉਹਨਾਂ ਵਾਸਤੇ ਜਿਉਣ ਦਾ ਇਹੋ ਹੀ ਸਾਧਨ ਹੈ ਕਿ ਇਹ ਤੋਂ ਬਿਨਾਂ ਉਹ ਜਿਉਂਦੇ ਨਹੀਂ ਰਹਿ ਸਕਦੇ। ਉਹ ਕਿਵੇਂ ਮਰਨ ਜਾਂ ਜਿਉਂਦੇ ਰਹਿਣ, ਉਹਨਾਂ ਵਾਸਤੇ ਇਸ ਗੱਲ ਦਾ ਸਵਾਲ ਹੈ।
ਜੀ
ਜੇ ਜ਼ਮੀਨਾਂ ਗਈਆਂ ਤਾਂ ਜਿਉਂਦੇ ਮਰ ਜਾਣ ਦਾ ਸਵਾਲ ਹੈ, ਜੇ ਜ਼ਮੀਨਾਂ ਰਹਿੰਦੀਆਂ ਨੇ ਤਾਂ ਬੱਚਿਆਂ ਦੀ ਜ਼ਿੰਦਗੀ ਹੁੰਦੀ ਹੈ, ਗਾਹਾਂ ਦਾ ਭਵਿੱਖ ਵੀ ਚੰਗਾ ਹੁੰਦਾ, ਰੋਟੀ ਖਾਣ ਜੋਗੇ ਰਹਿੰਦੇ ਨੇ। ਉਹਨਾਂ ਵਾਸਤੇ ਜ਼ਿੰਦਗੀ ਮੌਤ ਦਾ ਸਵਾਲ ਹੈ। ਇਸ ਕਰਕੇ ਸਾਰਾ ਪਿੰਡ ਇੱਕ ਰੱਸੇ ਨਿਕਲਣ ਨੂੰ ਤਿਆਰ ਹੈ।
ਜੀ ਬਿਲਕੁਲ। ਸੋ ਉਗਰਾਹਾਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ, ਜਿਉਂਦ ਪਿੰਡ ਦਾ ਮਾਮਲਾ ਇਹ ਵਿਚਾਰਿਆ, ਧੰਨਵਾਦ ਜੀ।
ਧੰਨਵਾਦ।
ਦੋਸਤੋ, ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਜੁੜੇ ਹੋਏ ਸੀ। ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ ਕਿ ਤੁਹਾਡੇ ਨਾਲ ਮਾਮਲੇ ਬਾਬਤ ਕੀ ਵਿਚਾਰ ਨੇ। ਧੰਨਵਾਦ।